ਰੋਸ਼ਨੀ ਘਟਾ ਜਰਾ।
ਤਾਂ ਹੀ ਤੇ ਲੰਮੇ ਪੈਣਾ, ਉਹ ਕਹਿੰਦੇ ਲੰਮੇ ਪਾ ਕੇ ਰੱਖੋ, ਖੂਨ
ਕਾਕਾ ਦੇਖੇ ਸਿਰ ਨਾ ਵੱਜੇ।
ਉਹ ਕਰਦੇ ਹੀ ਬਾਥਰੂਮ ਵਾਲੀ ਨਾਲੀ ਇਸੇ ਕਰਕੇ ਲਗਾਉਣ ਲੱਗੇ ਆ। ਪੈਣਾ ਨਹੀਂ ਕਾਕਾ, ਪੈਣਾ ਨਹੀਂ ਲੰਮੇ।
ਮੇਰਾ ਵੀਰੋ ਨਾਮ ਹੈ, ਮੇਰੇ ਬੇਟੇ ਦਾ ਵਿਰਾਜ। ਦੋ ਦਿਨ ਪਹਿਲਾਂ ਗੁੱਡੀਆਂ ਪਿੱਛੇ ਬੱਚਿਆਂ ਦੀ ਲੜਾਈ ਹੋਈ ਤੇ ਉਹ ਜਨਾਨੀ ਨੇ, ਜਿਹੜੇ ਮੁੰਡੇ ਨਾਲ ਲੜਾਈ ਹੋਈ ਆ, ਉਹਦੀ ਮਾਂ ਨੇ ਕੋਠੇ ਚੜ੍ਹ ਕੇ ਆਵਾਜ਼ ਦਿੱਤੀ ਕਿ ਤੁਹਾਡੇ ਮੁੰਡੇ ਨੇ ਇਹ ਆਪਸ 'ਚ ਕਿੰਨਾ ਲੜੇ ਹੈਗੇ ਆ, ਬੋਲ ਮਾਰੀ ਆ। ਤੇ ਮੈਂ ਕਿਹਾ ਆਪ ਅੱਗੇ ਤਾਂ ਤੁਸੀਂ ਖੇਡਣ ਨਹੀਂ ਦੇਣਾ, ਤੁਸੀਂ ਆਪਣੇ ਮੁੰਡੇ ਨੂੰ ਰੋਕੋ, ਮੈਂ ਆਪਣੇ ਨੂੰ ਰੋਕ ਲੈਂਦੀ ਆ। ਕਹਿੰਦੀ ਮੈਂ ਛੱਡਾਂਗੀ ਨਹੀਂ, ਮੇਰੇ ਮੂਲੇ ਚੱਕ ਬਹੁਤ ਵਾਕਬ ਹੈਗੇ ਆ। ਤੇ ਮੈਂ ਕਿਹਾ ਭੈਣ ਜੀ, ਲੜਾਈ ਦੀ ਕੋਈ ਗੱਲ ਹੀ ਨਹੀਂ ਆ, ਤੇ ਲੜਨ ਦੇ ਹੁਣ ਤੇ ਫਿਰ ਤੁਸੀਂ ਕਹੋ। ਕਹਿੰਦੀ ਮੈਂ ਛੱਡਾਂਗੀ ਨਹੀਂ। ਉਹ ਦੇਵਾ ਹੈਗੀ, ਉਹਨੇ ਚੂੜਾ ਪਾਇਆ ਸੀ ਹੱਥ 'ਚ। ਮੈਂ ਸੋਚਿਆ ਨਹੀਂ, ਇਹ ਇਸ ਹੱਦ ਤੱਕ ਨਹੀਂ ਜਾ ਸਕਦੀ, ਪਰ ਅੱਜ ਸਵੇਰੇ ਮੈਂ ਆਪਣੇ ਬੇਟੇ ਨੇ ਨਵਾ ਕੇ ਕੋਠੇ 'ਤੇ ਬਿਠਾਇਆ ਤੇ ਮੈਂ ਬਾਅਦ ਕੱਪੜੇ ਧੋਣ ਲੱਗੀ। ਥੋੜ੍ਹੀ ਦੇਰ ਬਾਅਦ ਮੈਂ ਦੇਖਿਆ ਮੇਰਾ ਬੇਟਾ ਮੇਰੇ ਲਾਗੇ ਹੀ ਰਹਿੰਦਾ ਸੀ। ਮੈਂ ਸੋਚੀ ਵਿਰਾਜ ਨੂੰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਫਿਰ ਆਵਾਜ਼ ਦਿੱਤੀ, ਨਹੀਂ ਬੋਲਿਆ। ਮੈਂ ਲੱਭਣਾ ਸ਼ੁਰੂ ਹੋ ਗਈ ਕਿਉਂਕਿ ਉਹ ਸਾਰੇ
ਇਨਸਾਫ ਚਾਹੀਦਾ ਜਿੰਨਾ
ਮੁੰਡਾ ਕਿੰਨੇ ਸਾਲਾਂ ਦਾ ਸੀ? ਮੁੰਡਾ ਤੁਹਾਡਾ ਕਿੰਨੇ ਸਾਲਾਂ ਦਾ?
ਗਿਆਰ੍ਹਵੇਂ ਸਾਲ 'ਚ ਲੱਗਾ। ਤੇ ਮੈਂ ਕੋਠੇ 'ਤੇ ਜਦ ਬੱਚਿਆਂ ਨੇ ਰੌਲਾ ਪਾਇਆ ਕਿ ਵਿਰਾਜ ਉੱਧਰ ਪਾਸੇ ਡਿੱਗਿਆ ਹੋਇਆ ਈ ਤੇ ਉਹਦੇ ਖੂਨ 'ਚ ਬਹੁਤ ਜ਼ਿਆਦਾ ਸਿਰ 'ਚ ਸੱਟ ਲੱਗੀ ਹੋਈ ਆ। ਤੇ ਮੈਂ ਜਦੋਂ ਉੱਧਰ ਘਰ ਦੇ ਬੈਕ ਸਾਈਡ 'ਚ ਗਈ ਤੇ ਵਿਰਾਜ ਖਲੋਤਾ ਸੀ ਖੁਰਲੀ ਦੇ ਲਾਗੇ, ਤੇ ਮੈਂ ਖੂਨ ਦੇਖ ਕੇ ਰੋ ਰੋ ਕੇ ਤੇ ਕਹਿਣ ਲੱਗੀ, ਵਿਰਾਜ ਕੀ ਹੋਇਆ ਈ? ਮੈਂ ਇੰਨੀ ਦੇਰ ਦੀ ਆਵਾਜ਼ ਦੇ ਰਹੀ ਆ ਤੇ ਤੂੰ ਬੋਲਦਾ ਕਿਉਂ ਨਹੀਂ ਪਿਆ ਈ? ਕਹਿੰਦਾ ਮੰਮੀ ਮੈਨੂੰ ਮੰਗੀ ਨੇ ਮੰਗੀ ਨੇ ਤੇ ਉਹਦੀਆਂ ਭੈਣਾਂ ਨੇ ਮੈਨੂੰ ਮਾਰਿਆ, ਉਹਦੀ ਮੰਮੀ ਨੇ ਮਰਵਾਇਆ ਈ ਮੈਨੂੰ ਬੜੀ ਬੁਰੀ ਤਰ੍ਹਾਂ ਉਹਦੇ।
ਹੁਣ ਹੁਣ ਤੁ- ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਵੀ ਜਿੱਦਾਂ ਮੇਰੇ ਬੱਚੇ ਨੂੰ ਸੱਟੀਆਂ ਸੱਟਾਂ ਲੱਗੀਆਂ ਇੰਨੀਆਂ ਜ਼ਿਆਦਾ, ਉਹਦੇ ਵੀ ਲੱਗਣ ਜਾਂ ਮੈਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਸਜ਼ਾ ਕਰਾ ਕਰਨੀ ਆ, ਬਸ ਪਰਚਾ ਕਰਨਾ ਉਹਨਾਂ 'ਤੇ।
ਮੌ- ਮੌਕੇ ਤੇ ਪੁਲਿਸ ਆਈ ਕੋਈ? ਪੁਲਿਸ ਅਫਸਰ ਵੀ ਕੋਈ ਜਾਂਚ ਅਧਿਕਾਰੀ ਸੁਨੇਹਾ ਦਿੱਤਾ ਤੁਸੀਂ ਪੁਲਿਸ ਅਫਸਰ ਨੂੰ ਕੋਈ ਕੰਪਲੇਂਟ ਕੀਤੀ ਤੁਸੀਂ ਜਾਂ ਇਸ ਮੌਕੇ ਤੇ ਜਾ ਕੇ?
ਨਹੀਂ, ਕੰਪਲੇਂਟ ਨਹੀਂ ਕੀਤੀ, ਪੁਲਿਸ ਵਾਲਿਆਂ ਦਾ ਫੋਨ ਆ ਰਹੇ ਸੀ ਉੱਧਰ, ਉੱਥੇ ਸਿਵਲ ਹਸਪੀਟਲ 'ਚ ਮਿਲੇ ਸੀ ਪੁਲਿਸ ਵਾਲੇ ਮੈਨੂੰ।
ਤੇ ਹੁਣ ਇੱਥੇ ਗੁਰੂ ਨਾਨਕ ਹਸਪੀਟਲ ਤੁਸੀਂ ਆਏ, ਇੱਥੇ ਕੋਈ ਆਇਆ ਅਜੇ ਤੱਕ ਕੋਈ?
ਨਹੀਂ, ਅਜੇ ਤੱਕ ਕੋਈ ਵੀ ਨਹੀਂ ਆਇਆ। ਕਹਿੰਦੇ ਪਏ ਸੀ ਆ ਜਾਓ ਤੁਸੀਂ, ਤੇ ਉਹ ਕੋਈ ਵੀ ਨਹੀਂ ਆਇਆ ਅਜੇ ਤੱਕ।
ਓਕੇ ਓਕੇ
ਮੇਰਾ ਨਾਮ ਰਜੇਸ਼ ਕੁਮਾਰ ਹੈਗਾ ਸਰ।
ਹਾਂਜੀ।
ਕਿ ਮੈਂ ਡਿਊਟੀ 'ਤੇ ਹੈਗਾ ਸੀ ਅਤੇ ਮੈਨੂੰ ਫੋਨ ਆਇਆ ਘਰੋਂ ਕਿ ਮਤਲਬ ਕਿ ਮੁੰਡਾ ਨਾ ਕੋਠੇ ਥੱਲੇ ਡਿੱਗ ਗਿਆ। ਫਿਰ ਜਦੋਂ ਇੱਧਰ ਆਏ ਤਾਂ ਮੈਂ ਫਿਰ ਪੁੱਛਿਆ, ਫਿਰ ਫੋਨ ਕੀਤਾ ਕਿੱਦਾਂ ਹੋ ਗਿਆ। ਫਿਰ ਵਾਈਫ ਨੇ ਮੇਰੇ ਕਿਹਾ, ਕਹਿੰਦੇ ਕਿ ਨਾਲ ਦੇ ਪਿੱਛੇ ਦੇ ਮੁੰਡਾ ਹੈਗਾ ਜੇ, ਉਹਨੇ ਕੋਠੇ ਉਹਨੂੰ ਸੁੱਟਤਾ ਥੱਲੇ ਥੱਲੇ ਸੁੱਟ ਕੇ ਅਤੇ ਤਿੰਨ ਚਾਰ ਕੁੜੀਆਂ ਨੇ ਇਹਨੂੰ, ਯਾਨੀ ਕਿ ਭੈਣ ਭਰਾਵਾਂ ਨੇ ਬੜਾ ਮਾਰਿਆ ਇਹਨੂੰ।
ਕਿੰਨੇ ਸਾਲ ਦਾ ਮੁੰਡਾ ਸੀ? ਕਿਹੜੀ ਜਗ੍ਹਾ ਤੁਸੀਂ ਆਏ ਹੋ?
ਮੈਂ ਹੈਗਾ ਜੇ ਆਪਣਾ ਮੂਲੇ ਚੱਕ ਦਾ ਹੈਗਾ ਜੇ, ਰਾਧਾ ਕ੍ਰਿਸ਼ਨ ਕਲੋਨੀ, ਭਗਤਾਂ ਵਾਲਾ।
ਹਾਂਜੀ। ਤੇ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਸੁੱਟਿਆ, ਉਹਨਾਂ ਦਾ ਨਾਮ ਕੀ ਸੀ? ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ?
ਨਹੀਂ, ਸਾਡੀ ਕੋਈ ਨਹੀਂ ਹੈਗੀ ਸੀ ਉਹਨਾਂ ਨਾਲ। ਉਹਦਾ ਇਹ ਹੈਗਾ ਤਿੰਨ ਚਾਰ ਦਿਨ ਪਹਿਲੇ ਉਹਨੇ ਦੀ ਮਾਂ ਨੇ ਸਾਨੂੰ ਕਿਹਾ ਸੀ, ਕਹਿੰਦੇ ਕਿ ਚਿਲਨ ਬਾ ਆਪਣਾ ਬੱਚਿਆਂ ਦੇ ਵੀ ਉਹ ਥਾਣੇ ਹੁੰਦੇ ਨੇ, ਇਹ ਹੋ ਗਏ, ਚਲੋ ਇਹ ਹੁੰਦਾ ਤਾਂ ਹੈਗਾ, ਚੱਲ ਬੱਚੇ ਖੇਡਣਾ ਫਿਰ ਦਾ ਕੋਈ ਵੀ ਹੋ ਗਿਆ। ਉਹਨਾਂ ਨੇ ਅੱਜ ਵਾਰਦਾਤ ਕਰਤੀ। ਸੋਮਵਾਰ ਉਹਨੇ ਸਾਨੂੰ ਵਾਰਨਿੰਗ ਦਿੱਤੀ, ਅੱਜ ਉਹਨਾਂ ਨੇ ਵਾਰਦਾਤ ਕਰਤੀ।
ਮੌਕੇ ਤੇ ਕੋਈ ਪੁਲਿਸ ਅਫਸਰ, ਕੋਈ ਜਾਂਚ ਅਧਿਕਾਰੀ ਆਇਆ? ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਇੱਥੇ?
ਇੱਥੇ ਇੱਥੇ ਕੋਈ ਨਹੀਂ ਆਇਆ ਜੀ।
ਹਾਂਜੀ। ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ, ਜਿੱਦਾਂ ਸਾਡੇ ਬੱਚਿਆਂ ਨੂੰ ਸਾਰੇ ਅਸੀਂ ਕਾਨੂੰਨ ਦਾ ਸਹਾਰਾ ਲੈ ਕੇ ਅਤੇ ਇਹਨਾਂ ਨੂੰ ਅਸੀਂ ਉਹ ਕਰਦੇ ਹਾਂ, ਸਾਨੂੰ ਤਾਂ ਉਹ ਚਾਹੀਦਾ ਜੀ, ਇਨਸਾਫ ਚਾਹੀਦਾ ਜੀ ਸਾਨੂੰ।
ਉਹ ਬੱਚਿਆਂ ਦਾ ਇੱਕ ਗੇਟ ਕੀ ਮਾਂ ਥਾਣੇ ਦੇ ਏਰੀਏ ਦੇ ਵਿੱਚ ਰਾਧਾ ਕ੍ਰਿਸ਼ਨ ਕਲੋਨੀ ਪੈਂਦੀ ਹੈ, ਉੱਥੇ ਇੱਕ ਅ, ਮਸਲਾ ਆਇਆ। ਇੱਕ ਨੌ ਕੁ ਸਾਲ ਦਾ ਬੱਚਾ ਆ ਵਿਰਾਜ, ਉਹ ਉਹਨੂੰ ਸੱਟ ਲੱਗੀ ਹੈ ਸਿਰ ਦੇ ਉੱਤੇ ਔਰ ਇਹਦੇ ਘਰ ਦੇ ਕਹਿ ਰਹੇ ਆ ਵੀ ਅ, ਇਹਦੇ ਗੁਆਂਢ 'ਚ ਇੱਕ ਮੁੰਡਾ ਰਹਿੰਦਾ ਆ, ਉਹ ਉਹਨੇ ਉਹਨੂੰ ਧੱਕਾ ਮਾਰਿਆ, ਜਿਹਦੇ ਨਾਲ ਇੱਥੇ ਡਿੱਗਣ ਕਰਕੇ ਉਹਦੇ ਸੱਟ ਲੱਗੀ ਹੈ ਔਰ ਉਹਨੂੰ ਤਸਦੀਕ ਕਰ ਰਹੇ ਆ। ਅ, ਤਸਦੀਕ ਕਰਕੇ ਫਰਦਰ ਜਿਹੜੀ ਹੈ ਪ੍ਰੋਪਰ ਕਾਰਵਾਈ ਜਿਹੜੀ ਉਹਦੇ ਵਿੱਚ ਮੁਕੱਦਮਾ ਦਰਜ ਜਿਹੜਾ ਕੀਤਾ ਜਾਵੇਗਾ।
ਸਰ, ਜਿਹੜਾ ਦੂਜੇ ਬੱਚਾ ਹੈ ਉਹ ਕਿੰਨੇ ਸਾਲ ਦਾ ਜੀ?
ਉਹ ਵੀ ਤੇਰਾਂ ਕੁ ਸਾਲ ਦਾ ਬੱਚਾ ਹੈ। ਇਹ ਆਪਸ 'ਚ ਪਹਿਲਾਂ ਸ਼ਾਇਦ ਜੋ ਤਸਦੀਕ ਹੋਇਆ ਵੀ ਪਹਿਲਾਂ ਕ੍ਰਿਕਟ ਦੀ ਬਾਲ ਤੋਂ ਕੋਈ ਇਹਨਾਂ ਦੀ ਲੜਾਈ ਹੋਈ ਹੈ ਇੱਕ ਦੋ ਦਿਨ ਪਹਿਲਾਂ ਤੇ ਇਹ ਉਸ ਦਿਨ ਫਿਰ ਲੜੇ ਨੇ ਤੇ ਜਿਸ ਕਰਕੇ ਉਹਨੂੰ ਸੱਟ ਵਗੈਰਾ ਲੱਗੀ ਹੈ।
ਸਰ, ਇਹ ਬੱਚਿਆਂ ਦਾ ਹੀ ਮਸਲਾ ਕਿ ਜਾਂ ਫਿਰ ਵੱਡੇ ਵੀ ਇਨਵੋਲਵ ਹੈਗੇ ਇਹਦੇ ਵਿੱਚ?
ਨਹੀਂ, ਹੁਣ ਤੱਕ ਜੋ ਤਸਦੀਕ ਹੋ ਰਿਹਾ ਵੀ ਬੱਚਿਆਂ ਦਾ ਆਪਸ 'ਚ ਮਸਲਾ ਹੈ, ਬਾਕੀ ਜੇ ਕਿਸੇ ਵੱਡੇ ਦੀ ਵੀ ਇਨਵੋਲਵਮੈਂਟ ਨਿਕਲੇਗੀ ਤੇ ਉਹਦੇ ਖਿਲਾਫ ਹੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ, ਠੀਕ ਹੈ।